ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ ਜਿਹੜੀ ਹੈਗੀ ਹੈ ਰਜਿਸਟਰਾਂ ਬਾਰੇ ਗੱਲ ਕਰਨ ਜਾ ਰਹੀ ਹਾਂ। ਠੀਕ ਹੈ ਜੀ, ਦੇਖੋ, ਇਹ ਲੈਟਰ ਹੈ ਜਿਹੜਾ ਤੁਹਾਡੇ ਸਾਹਮਣੇ ਹੈ, ਸਕਰੀਨ ਤੇ ਹੈ। ਇਹ ਲੈਟਰ ਹੈ ਜਿਹੜਾ ਹੈਗਾ ਡਾਇਰੈਕਟਰ ਸਮਾਜਿਕ ਸੁਰੱਖਿਆ ਤੇ ਇਸਤਰੀ ਦੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ। ਠੀਕ ਹੈ ਜੀ, ਦੇਖੋ, ਇਹ ਲੈਟਰ ਹੈ ਜਿਹੜਾ ਤੁਹਾਨੂੰ ਮੈਂ ਦੱਸ ਹੀ ਰਹੀ ਹਾਂ ਕਿ ਮੇਨ ਰਜਿਸਟਰ ਨਾਲ ਸੰਬੰਧਿਤ ਹੈ, ਜਿਹੜੇ ਕਿ ਹੈਗੇ ਆਂਗਣਵਾੜੀ ਸੈਂਟਰ ਦੇ ਵਿੱਚ ਫਿਜ਼ੀਕਲ ਰਜਿਸਟਰ, ਜਿਨ੍ਹਾਂ ਦੇ ਹੁਣ ਅਸੀਂ ਨਾਮ ਦੱਸਾਂਗੇ। ਪੰਜ ਰਜਿਸਟਰ ਹੈ ਜਿਹੜੇ ਉਹ ਅਗਸਤ ਤੋਂ, ਹੁਣ ਤੋਂ ਨਹੀਂ, ਜੁਲਾਈ ਤੋਂ ਨਹੀਂ, ਅਗਸਤ ਤੋਂ, 1 ਅਗਸਤ 2024 ਤੋਂ ਜਿਹੜੇ ਹੈਗੇ ਆ ਉਹ ਬੰਦ ਕਰ ਦਿੱਤੇ ਗਏ ਨੇ। ਠੀਕ ਹੈ ਜੀ, ਦੇਖੋ, ਵਿਸ਼ਾ ਕੀ ਹੈ? Discontinuation of physical registers being maintained at Anganwadi register regarding। ਹੁਣ ਨੀਚੇ ਦਿੱਤਾ ਹੋਇਆ, ਉਕਤ ਵਿਸ਼ੇ ਸੰਬੰਧੀ ਆਪ ਨੂੰ ਲਿਖਿਆ ਜਾਂਦਾ ਹੈ ਕਿ ਭਾਰਤ ਸਰਕਾਰ ਮਹਿਲਾ ਅਤੇ ਬਾਲ ਵਿਕਾਸ ਮੰਤਰਾਲਾ ਵੱਲੋਂ ਆਂਗਣਵਾੜੀ ਸੈਂਟਰ ਵਿੱਚ ਚੱਲ ਰਹੇ, ਕਿੰਨੇ ਰਜਿਸਟਰ ਚੱਲ ਰਹੇ ਸੀ? 11। 11 ਰਜਿਸਟਰਾਂ ਵਿੱਚੋਂ ਜਿਹੜੇ 5 ਰਜਿਸਟਰ ਨੇ ਉਹ ਬੰਦ ਕਰ ਦਿੱਤੇ ਗਏ ਨੇ। ਕਿਹੜੇ ਕਿਹੜੇ ਨੇ? ਦੇਖੋ, ਧਿਆਨ ਨਾਲ ਸੁਣੋ। Home visit, immunization, ਜਿਹਦੇ ਵਿੱਚ ਤੁਸੀਂ BHSND ਦਾ ਵੀ ਰਿਕਾਰਡ ਮੇਨਟੇਨ ਕਰ ਰਹੇ ਸੀ, pregnancy and delivery, pre school education and supplementary food distribution। ਠੀਕ ਹੈ ਜੀ, ਕਿਹੜੇ ਕਿਹੜੇ ਪੰਜ ਰਜਿਸਟਰ? ਦੁਬਾਰਾ ਦੱਸ ਰਹੀ ਹਾਂ: home visit, immunization, pregnancy and delivery, pre school education and supplementary food distribution ਅਗਸਤ 2024 ਤੋਂ ਜਿਹੜੇ ਹੈਗੇ ਨੇ ਬੰਦ ਕਰਨ ਸੰਬੰਧੀ ਪੱਤਰ ਪ੍ਰਾਪਤ ਹੋਇਆ ਹੈ। ਭਾਰਤ ਸਰਕਾਰ ਪ੍ਰਾਪਤ ਪੱਤਰ ਅਤੇ ਵਿਭਾਗ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਆਪਣੇ ਜ਼ਿਲ੍ਹੇ ਅੰਦਰ ਕਾਰਵਾਈ ਕਰਨੀ ਯਕੀਨੀ ਬਣਾਈ ਜਾਵੇ ਅਤੇ ਇਸ ਸੰਬੰਧੀ ਜਿਹੜੀ ਰਿਪੋਰਟ ਹੈ ਉਹ ਮੁੱਖ ਦਫ਼ਤਰ ਨੂੰ ਭੇਜੀ ਜਾਵੇ। ਠੀਕ ਹੈ ਜੀ, ਸੋ ਜਿਨ੍ਹਾਂ ਦਾ ਜੋ ਵੀ ਡਾਟਾ ਤੁਹਾਡਾ ਪੋਸ਼ਣ ਟਰੈਕਰ ਤੇ ਹਾਲੇ ਤੱਕ ਅਪਡੇਟ ਨਹੀਂ ਹੋਇਆ, ਉਹਨੂੰ ਸਾਈਡ ਬਾਏ ਸਾਈਡ ਅਪਡੇਟ ਕਰ ਦਿਓ, ਕਿਉਂਕਿ ਫਿਰ ਤੁਸੀਂ ਕੀ ਕਰੋਗੇ? ਜੇ ਤੁਸੀਂ ਅਗਸਤ 'ਚ ਤੁਹਾਡੇ ਰਜਿਸਟਰ ਬੰਦ ਹੋ ਗਏ, ਫਿਰ ਤੁਹਾਡੇ ਤੇ ਇੱਕੋ ਦਮ ਕੰਮ ਦਾ ਪ੍ਰੈਸ਼ਰ ਹੋ ਜਾਊਗਾ। ਸੋ ਆਪਣਾ ਸਾਰਾ ਡਾਟਾ ਜਿਹੜਾ ਹੈਗਾ ਅਪਡੇਟ ਜਿਹੜਾ ਹੈਗਾ ਕਰ ਦਿਓ ਪ੍ਰੋਪਰ। ਆਪਣਾ ਰੈਗੂਲਰ ਜਿਹੜਾ ਤਰੀਕੇ ਨਾਲ ਕੰਮ ਕਰਨਾ ਜਿਹੜਾ ਹੈਗਾ ਪੋਸ਼ਣ ਟਰੈਕਰ ਤੇ, ਉਹਨੂੰ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ ਉਹ ਸ਼ੁਰੂ ਕਰ ਦਿਓ। Immunization detail, VHSND, home visit ਤੁਸੀਂ ਕਰ ਹੀ ਰਹੇ ਹੋ ਰੈਗੂਲਰ। ਠੀਕ ਹੈ, ਜੋ ਵੀ ਹੈ ਮਤਲਬ ਸਾਰਾ ਸਪਲੀਮੈਂਟਰੀ ਫੂਡ ਡਿਸਟ੍ਰੀਬਿਊਸ਼ਨ ਜਿਹੜਾ ਤੁਸੀਂ ਕਰਦੇ ਹੋ, ਠੀਕ ਹੈ, ਇਹ ਸਾਰਾ ਸਹੀ ਤਰੀਕੇ ਨਾਲ ਜਿਹੜਾ ਹੈਗਾ ਅਪਡੇਟ ਕਰ ਦਿਓ। ਠੀਕ ਹੈ ਜੀ, so thank you so much.